ਆਮ ਲੋਕਾਂ ਦੀ ਸਰਕਾਰ ਆਈ ਹੈ ਲੀਡਰਾਂ ਦੀ ਸਰਕਾਰ ਨਹੀਂ ਹੈਗੀ ਨਾ ਸਾਡਾ ਚਾਚਾ ਤਾਇਆ ਕੋਈ ਨਾ ਕੋਈ ਸਾਡਾ ਦਾਦਾ ਪਰਦਾਦਾ ਕੋਈ ਮੰਤਰੀ ਸੀ ਵੀ ਸਾਨੂੰ ਮੰਤਰੀ ਬਣ ਨਹੀਂ ਪੈਣਾ ਵੀ ਸਾਡਾ ਤਾਂ ਪਰਿਵਾਰ ਰਾਜਨੀਤਿਕ ਹੈ ਸਾਨੂੰ ਤਾਂ ਬਣ ਨਹੀਂ ਪੈਣਾ ਹਸ ਤਾਂ ਅਬ ਦੇ ਅਬ ਦੇ ਕੰਮ ਕਰਦੇ ਸੀ ਮਿਲ ਜਾਂਦਾ ਹੈ ਦੂਜਾ ਤੁਹਾਡਾ ਪਿਆਰ ਜੋਸ਼ ਦੇਖ ਕੇ ਔਰ ਜਿਆਦਾ ਚਿੰਗਾ ਲੱਗਿਆ ਤੇ ਐਸੀ ਤਰ੍ਹਾਂ ਲੋਕਾਂ ਤੱਕ ਆਪਣੀਆਂ ਸਕੀਮਾਂ ਪਹੁੰਚਾਉਂਦੇ ਰਹੋ ਅਸੀਂ ਪਬਲਿਕ ਵੱਲ ਖਜ਼ਾਨਿਆਂ ਦੇ ਮੂੰਹ ਖੋਲੇ ਹੋਏ ਆਪਾਂ ਮੈਂ ਸਕੂਲਾਂ ਦੇ ਰੂਪ 'ਚ ਭਾਵੇਂ ਬਿਜਲੀ ਦੇ ਰੂਪ 'ਚ ਭਾਵੇਂ ਸੜਕਾਂ ਦੇ ਰੂਪ 'ਚ ਭਾਵੇਂ ਆਮ ਆਦਮੀ ਕਲੀਨਿਕ ਬਣਾਉਣੇ ਹੋਣ ਜੋੜਾ ਵੀ ਮਰਜ਼ੀ ਵਿਕਾਸ ਦਾ ਕੰਮ ਕਰਨਾ ਹੋਵੇ ਪੰਚਾਇਤ ਘਰਾਂ ਵਾਸਤੇ ਵੀ ਹੋਣ ਅਸੀਂ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡਾਂਗੇ ਕਿਉਂਕਿ ਆਮ ਲੋਕਾਂ ਦੀ ਸਰਕਾਰ ਆਈ ਹੈ ਲੀਡਰਾਂ ਦੀ ਸਰਕਾਰ ਨਹੀਂ ਹੈਗੀ ਨਾ ਸਾਡਾ ਚਾਚਾ ਤਾਇਆ ਕੋਈ ਨਾ ਕੋਈ ਸਾਡਾ ਦਾਦਾ ਪੜਦਾਦਾ ਕੋਈ ਮੰਤਰੀ ਸੀ ਵੀ ਸਾਨੂੰ ਮੰਤਰੀ ਬਣ ਨਹੀਂ ਪੈਣਾ ਵੀ ਸਾਡਾ ਤਾਂ ਪਰਿਵਾਰ ਰਾਜਨੀਤਿਕ ਹੈ ਸੰ ਤਾਂ ਬਣ ਨਹੀਂ ਪੈਣਾ ਅਜ ਤਾਂ ਆਪਦੇ ਆਪੇ ਕੰਮ ਕਰਦੇ ਸੀ ਇਹਨਾਂ ਦੀਆਂ ਕਰਤੂਤਾ ਚੰਗੀਆਂ ਨਹੀਂ ਸੀ ਅਸੀਂ ਕਾਗਜ਼ ਭਰਤੇ ਤੇ ਲੋਕਾਂ ਨੇ ਵੋਟਾਂ ਪਾ ਕੇ ਸਾਨੂੰ ਅੱਗੇ ਲਿਆਂਦਾ ਹੁਣ ਗਾਲਾਂ ਕੱਢੀ ਜਾਂਦੇ ਸਾਨੂੰ ਕਹਿੰਦੇ ਕਿਉਂ ਇਹ ਕੌਣ ਆ ਗਏ ਇਹ ਕਿੱਥੋਂ ਆ ਗਏ ਅਸੀਂ ਕਦੇ ਇੱਥੋਂ ਹੀ ਆਏ ਸੀ ਕਿੜਕੋ ਤੋਂ ਕੋਈ ਕਿਸੇ ਹੋਰ ਗ੍ਰਹਿ ਤੋਂ ਆਇਆ ਇੱਥੇ ਹੁੰਦੇ ਸੀ ਤੁਹਾਡੇ ਤੰਗ ਕੀਤੇ ਸਤਾਏ ਹੋਏ ਅੱਕੇ ਹੋਏ ਆਏ ਹਾਂ ਅਸੀਂ ਯੁੱਧ ਨਸ਼ੇਮਰੋ ਦੀ ਚੱਲ ਰਿਹਾ ਹੈ ਬਹੁਤ ਵੱਡਾ ਸਾਥ ਦੇ ਰਹੇ ਹਾਂ ਸਭ ਤੋਂ ਬਾਅਦ ਮੈਂ ਖੁਸ਼ੀ ਦੀ ਗੱਲ ਤੁਹਾਨੂੰ ਦੱਸਣ ਲੱਗਾ ਸਭ ਤੋਂ ਪਹਿਲਾਂ ਸਾਨੂੰ ਫਤਿਹਗੜ ਸਾਹਿਬ ਦੀਆਂ ਲਗਭਗ 700 ਪੰਚਾਇਤਾਂ ਨੇ ਲਿਖ ਕੇ ਦਿੱਤਾ ਵੀ ਅਸੀਂ ਜੀ ਆਪਣੇ ਪਿੰਡ ਨੂੰ ਸੰਭਾਲ ਲਿਆ ਅਸੀਂ ਆਪਣੇ ਪਿੰਡ ਦੇ ਰਾਖੇ ਆਪ ਬਣਾਗੇ ਸਭ ਤੋਂ ਪਹਿਲਾਂ ਫਤਿਹਗੜ ਸਾਹਿਬ ਦੀਆਂ ਪੰਚਾਇਤਾਂ ਨੇ 700 ਤੋਂ ਵੱਧ ਪੰਚਾਇਤਾਂ ਨੇ ਮਤੇ ਵੀ ਅਸੀਂ ਆਪਣੇ ਪਿੰਡਾਂ ਦੀ ਰਾਖੀ ਆਪ ਕਰਾਂਗੇ ਜੀ ਅੱਜ ਵੱਡੇ ਵੱਡੇ ਤਸਕਰ ਫੜੇ ਜਾ ਰਹੇ ਨੇ ਸਮੈਗਲਰ ਫੜੇ ਜਾ ਰਹੇ ਨੇ ਉਹਨਾਂ ਦੀ ਉਹਨਾਂ ਦੀ ਜਿਹੜੀਆਂ ਪ੍ਰਾਪਰਟੀਆਂ ਨੇ ਜਿਹੜੀਆਂ ਪਾਪ ਦੀਆਂ ਕਮਾਈਆਂ ਨੇ ਜਿਹੜੀਆਂ ਉਹਨਾਂ ਨੇ ਮੈਲ ਉਸਾਰਲੇ ਜਾ ਵੱਡੇ ਵੱਡੇ ਬਿਲਡਿੰਗਾਂ ਬਣਾ ਲੀਆਂ ਉਹਨਾਂ ਤੇ ਪੰਜੇ ਚੱਲ ਰਹੇ ਆ ਪੀਲੇ ਟਾਹਿਆ ਜਾ ਰਿਹਾ ਲੋਕਾਂ ਨੂੰ ਸਕੂਨ ਮਿਲ ਰਿਹਾ ਸ਼ੁਕਰ ਹੈ ਸਾਡੀਆਂ ਅੱਖਾਂ ਸਾਹਮਣੇ ਪਾਪ ਦੀ ਕਮਾਈ ਜਿਹੜੀ ਟਾ ਢੇਰੀ ਹੋ ਰਹੀ ਹੈ ਇੱਥੇ ਹੀ ਹੈ ਨਰਕ ਸੁਰਗ ਹੋਰ ਕਿੱਥੇ ਹੈ ਜੀ ਸੋ ਇਸ ਕਰਕੇ ਆ ਹੁਣ ਪਿੰਡਾਂ ਚ ਖਾਲਾਂ ਦਾ ਕੱਸੀਆਂ ਦਾ ਐਸ ਵਾਰ ਝੋਨਾ ਲਾਉਣ ਵੇਲੇ ਕੋਈ ਜਨਰੇਟਰ ਚਲਾਉਣ ਦੀ ਲੋੜ ਪਈ ਜਨਰੇਟਰਾਂ ਦਾ ਡੀਜ਼ਲ ਹੀ ਬਚ ਗਿਆ ਉਹ ਇੱਕ ਬਜ਼ੁਰਗ ਮੈਨੂੰ ਮਿਲਿਆ ਮੈਂ ਇੱਥੇ ਆਇਆ ਸੀ ਉਦੋਂ ਲਿਬੜੇ ਉਹ ਮੈਨੂੰ ਕਹਿੰਦਾ ਕਹਿੰਦਾ ਹੁਣ ਕਾਨੂੰਨ ਬਦਲ ਨਾ ਦੇਈ ਮੈਂ ਤਾਂ ਜਨਰੇਟਰ ਵੇਚਦਾ ਕਹਿੰਦਾ ਮੈਂ ਤਾਂ ਹੁਣ ਤੇ ਤਿੰਨ ਗੁਣਾ ਤੇ ਦੇਊ ਜੇ ਮੈਂ ਉਸੇ ਤੋਂ ਆਪਦਾ ਹੀ ਲੈਣਾ ਹੋਵੇ ਉਹ ਮੈਂ ਕਿਹਾ ਨਹੀਂ ਨਹੀਂ ਬਦਲ ਦੇ ਨਹੀਂ ਬਸ ਠੀਕ ਵੇਚਦਾ ਵਧੀਆ ਵੇਚਦਾ ਉਹ ਇੱਕ ਕਹਿੰਦਾ ਸਾਡੇ ਇੱਕ ਬਜ਼ੁਰਗ ਹੈ ਉਹ ਆਥੜੇ ਮੋਟਰ ਤੇ ਜਾਂਦਾ ਸਾਈਕਲ ਲੈ ਕੇ ਝੋਲਾ ਲੈ ਕੇ ਤਿੰਨੇ ਗ੍ਰਿਪ ਕੱਢ ਲਿਆਉਂਦਾ ਵੀ ਰਾਤ ਨੂੰ ਕਿਤੇ ਆਟੋਮੈਟਿਕ ਹੀ ਨਾ ਚੱਲੀ ਜੇ ਪਾਣੀ ਪਹਿਲਾਂ ਹੀ ਬਥੇਰਾ ਪਿਆ ਸੋ ਇਹੇ ਚੀਜ਼ਾਂ ਪਹਿਲਾਂ ਹੋ ਨਹੀਂ ਸਕਦੀਆਂ ਸੀ ਉਹੀ ਬਿਜਲੀ ਹੈ ਉਹੀ ਖੰਬੇ ਨੇ ਉਹੀ ਜੈਂਪਰ ਨੇ ਉਹੀ ਫਿਊਜ ਨੇ ਉਹੀ ਟਰਾਂਸਫਾਰਮਰ ਨੇ ਉਹੀ ਗ੍ਰਿਡ ਨੇ ਹੁਣ ਕਿਵੇਂ ਆਉਂਦੀ ਹੈ ਵੀ 12-12 ਘੰਟੇ ਨੀਅਤ ਸਾਫ਼ ਨਹੀਂ ਸੀ ਇਹਨਾਂ ਦੀ ਪਹਿਲਾਂ ਪਤਾ ਹੀ ਨਹੀਂ ਸੀ ਇਹਨਾਂ ਨੂੰ ਵੀ ਕੀ ਹੁੰਦਾ ਇਹ 2 ਘੰਟੇ ਚਲੀ ਗਈ ਡੇਢ ਘੰਟਾ ਕੱਟਵਾਂ ਲੱਗ ਗਿਆ ਫੇਰ ਫੇਰ 2 ਘੰਟੇ ਆ ਕੇ ਕਹਿੰਦੇ 8 ਘੰਟੇ ਪੂਰੀ ਕਰਤੀ ਉਹ ਜਿਹੜਾ ਡੇਢ ਘੰਟਾ ਬਿਜਲੀ ਲੱਗ ਗਿਆ ਖਾਲ ਮਰ ਗਿਆ ਉਹਦੇ ਨਾਲ ਨਾ ਕਿਆਰਾ ਲੱਗਿਆ ਉਹ ਫੇਰ ਉਸੇ ਕੈਰੇਜ ਚ ਸੱਟ ਛੱਡਣਾ ਪਊਗਾ ਤਾਂ ਇਹ ਪਤਾ ਹੀ ਨਹੀਂ ਸੀ ਉਹਨਾਂ ਨੂੰ ਇਹ ਤਾਂ ਉਹਨੂੰ ਪਤਾ ਹੋਊਗਾ ਜੀਨੇ ਨੱਕੇ ਤੇ ਬਹਿ ਕੇ ਰਮਾਇਆ ਹੋਵੇ ਵਾਹਣ ਰੌਣੀਆਂ ਕੀਤੀਆਂ ਹੋਣ ਜੀਨੇ ਇਹ ਤਾਂ ਉਹਨੂੰ ਪਤਾ ਹੋਊਗਾ ਇਹਨਾਂ ਨੂੰ ਕੀ ਪਤਾ ਹੋਣਾ ਇਹਨਾਂ ਨੂੰ ਕੁਝ ਨਹੀਂ ਪਤਾ ਇਹਨਾਂ ਦੇ ਤਾਂ ਨਹਿਰਾਂ ਮੁੱਕ ਜਾਂਦੀਆਂ ਇਹਨਾਂ ਦੇ ਖੇਤਾਂ 'ਚ ਨਹਿਰ ਸਿੱਧੀ ਇਹਨਾਂ ਦੇ ਖੇਤ 'ਚ ਖਤਮ ਵਿਚਾਲੇ ਕੋਈ ਮੋਗਾ ਨਹੀਂ ਕੋਈ ਬੱਕਰੀ ਪਾਣੀ ਵੀ ਨਹੀਂ ਪੀ ਸਕਦੀ ਇਹਨਾਂ ਨੂੰ ਕੀ ਪਤਾ ਮੋਗਿਆਂ ਦਾ ਕੀ ਹੁੰਦਾ ਮੋਗਾ ਉੱਚਾ ਹੋ ਗਿਆ ਜੀ ਮੋਗਾ ਨੀਵਾ ਹੋ ਗਿਆ ਜੀ ਕੀ ਪਤਾ ਇਹਨਾਂ ਨੂੰ ਆਹੀ ਫਰਕ ਹੈ ਬਸ ਆਪਣਾ ਕਿ ਆਪਾਂ ਧਰਤੀ ਨਾਲ ਜੁੜੇ ਹੋਏ ਆਂ ਆਪਣੀਆਂ ਜੜਾਂ ਜਿਹੜੀਆਂ ਨੇ ਉਹੋ ਬੋਰ ਵਾਂਗੂ ਪਿੱਪੜਾ ਵਾਂਗੂ ਧਰਤੀ ਨਾਲ ਜੁੜੀਆਂ ਹੋਈਆਂ ਨੇ ਇਹ ਸਫਾਇਦੇ ਨੇ ਇਹ ਗਮਲਿਆਂ ਵਾਲੇ ਬੂਟੇ ਨੇ ਥੋੜੀ ਜਿਹੀ ਹਵਾ ਆਉਂਦੀ ਹੈ ਥੜਾਕ ਡਿੱਗ ਪੈਂਦੇ ਨੇ ਬਸ ਤਾਂ ਬੋਹੜ ਦਾ ਪਿੱਪੜਾ ਦਾ ਤੇ ਗਮਲਿਆਂ ਆਣਾਂ ਦਾ ਆ ਫਰਕ ਹੁੰਦਾ ਬਸ ਦੋ ਦੋ ਸਾਲ ਪੁਰਾਣੇ 3-300 ਸਾਲ ਪੁਰਾਣੇ ਬੋਰ ਖੜੇ ਨੇ ਪਤਾ ਨਹੀਂ ਕਿੰਨੇ ਉਹਨਾਂ ਨੇ ਤੂਫਾਨ ਚੱਲੇ ਹੋਣਗੇ ਕਰਨ ਜੜਾਂ ਜੁੜੀਆਂ ਹੋਈਆਂ ਨੇ ਜੜਾਂ ਆ ਪਿੱਛੇ ਜੇ ਮੈਂ ਪਿੰਡ ਗਿਆ ਸੀ ਤੁਸੀਂ ਵੀਡੀਓ ਦੇਖਿਆ ਆਪਦੇ ਪਿੰਡ ਗਿਆ ਸੀ ਮੈਂ ਪਿੰਡ ਮੈਂ ਸਾਰਿਆਂ ਨੂੰ ਜਾਣਦਾ ਮੈਂ ਨਾਂ ਲੈ ਲੈ ਕੇ ਬੁਲਾਏ ਵੀ ਪ੍ਰਗਟ ਵੀ ਖੜਾ ਟਹਿਲਾ ਖੜਾ ਆ ਨੈਬਾ ਖੜਾ ਸਾਡੇ ਵਾਲਾ ਉਹ ਕਹਿੰਦੇ ਯਾਰ ਤੂੰ ਸਾਨੂੰ ਜਾਣਦਾ ਹਜੇ ਮੈਂ ਕਿਹਾ ਮੈਂ ਥੋੜੇ ਚਿਰ ਤਾਂ ਖੇਡਿਆ ਥੋੜੇ ਚਿਰ ਆਂ ਜੇ ਤੁਹਾਨੂੰ ਭੁੱਲ ਗਏ ਫਿਰ ਕੀ ਰਹਿ ਗਿਆ ਸਪਣੇ ਚੜਾ ਕਦੇ ਨਹੀਂ ਭੁੱਲਣੀਆਂ ਆਪਦੀ ਮਾਂ ਬੋਲੀ ਆਪਦਾ ਵਿਰਸਾ ਕਦੇ ਨਹੀਂ ਭੁੱਲਣਾ ਚਾਹੀਦਾ ਅਵਦੇ ਬਿਰਸਾ ਸਾਡੀਆਂ ਕੁਰਬਾਨੀਆਂ ਗੁਰੂ ਸਾਹਿਬ ਦੀਆਂ ਉਹ ਜਿਹੜੇ ਮੇਲੇ ਲੱਗਦੇ ਆ ਉਹ ਯਾਦ ਕਰਾਉਣ ਵਾਸਤੇ ਲੱਗਦੇ ਅਗਲੀਆਂ ਪੀੜ੍ਹੀਆਂ ਨੂੰ ਕਿ ਭਾਈ ਆ ਸਾਡੀਆਂ ਕੁਰਬਾਨੀਆਂ ਨੇ ਸੋ ਆਪਣਾ ਵਿਰਸਾ ਵੀ ਯਾਦ ਰੱਖਣਾ ਹੈ ਤਰੱਕੀ ਵੀ ਕਰਨੀ ਹੈ ਤੇ ਨਾਲ ਨਾਲ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ ਹੈ 55000 ਨੌਕਰੀਆਂ ਦੇਤੀਆਂ ਜੀ ਸਰਕਾਰੀ ਥੋਡੇ ਪਿੰਡਾਂ 'ਚ ਵੀ ਕਿਸੇ ਨਾ ਕਿਸੇ ਨੂੰ ਮਿਲੀਆਂ ਹੋਣੀਆਂ 55000 1 ਰੁਪਇਆ ਕਿਸੇ ਦਾ ਲੱਗਿਆ ਹੋਵੇ ਹੱਥ ਖੜਾ ਕਰ ਦੇ ਜੀ 1 ਰੁਪਇਆ ਵੀ 1 ਰੁਪਇਆ ਕਿਸੇ ਐਮਐਲਏ ਨੂੰ ਜਾਂ ਮੰਤਰੀ ਨੂੰ ਦੇਣਾ ਪੈ ਗਿਆ ਜਾਂ ਸ਼ਿਫਾਰਿਸ਼ ਲਾਉਣੀ ਪੈਗੀ ਹੋਵੇ ਜਾਂ ਫਿਰ ਥੋਡੇ ਮੁੰਡੇ ਦੇ ਨੰਬਰ ਆ ਗਏ ਹੁਣ ਵਧੀਆ ਪਰ ਘੱਟ ਨੰਬਰਾਂ ਵਾਲਾ ਇਸ ਕਰਕੇ ਨੌਕਰੀ ਲੈ ਗਿਆ ਹੋਵੇ ਕਿ ਉਹਨੂੰ ਕੋਈ ਐਮਐਲਏ ਜਾਂ ਮੰਤਰੀ ਜਾਣਦਾ ਸੀ ਹੱਥ ਖੜਾ ਕਰ ਦੇ ਇੱਕ ਜਾਣਾ ਇਹ ਚੈਲੰਜ ਕਰਨਾ ਸੌਖਾ ਨਹੀਂ ਜੀ ਇਹਨਾਂ ਨੇ ਪਹਿਲੀ ਗੱਲ ਤਾਂ ਨੌਕਰੀਆਂ ਦਿੱਤੀਆਂ ਨਹੀਂ ਜਿਹੜੀਆਂ ਦਿੱਤੀਆਂ ਨੇ ਉਹ ਵੀ ਆਪਦਿਆਂ ਨੂੰ ਸਾਰੀਆਂ ਹੀ ਆਪਦਿਆਂ ਨੂੰ ਆਹ ਉਹਦੀ ਨੂੰਹ ਹੈ ਜੀ ਆਹ ਉਹਦਾ ਚਾਚਾ ਹੈ ਜੀ ਆਹ ਉਹਦਾ ਜੀਜਾ ਹੈ ਜੀ ਆਹ ਉਹਦਾ ਸਾਲਾ ਹੈ ਜੀ ਆਹ ਉਹਦਾ ਭਤੀਜਾ ਹੈ ਜੀ ਆਹੀ ਚੱਲ ਗਈਆਂ ਜੀ ਕੰਮ ਸਾਂਤ ਮਿਲੀ ਨਹੀਂ ਨੌਕਰੀ ਇਹ ਸਰਕੇ ਬੱਚੇ ਸਾਡੇ ਜਿਹੜੇ ਨੇ ਨੌਜਵਾਨ ਸਾਡੇ ਉਹ ਫਰਸਟ੍ਰੇਟ ਹੋ ਕੇ ਡਿਪਰੈਸ਼ਨ ਚ ਚਲੇ ਗਏ ਬਾਹਰ ਨੂੰ ਭੱਜ ਗਏ ਜ਼ਮੀਨਾਂ ਵੇਚ ਕੇ ਚੱਲ ਵੀ ਕੈਨੇਡਾ ਚੱਲ ਆਸਟ੍ਰੇਲੀਆ ਚੱਲ ਨਿਊਜ਼ੀਲੈਂਡ ਚੱਲ ਜਿੱਥੇ ਜਿਹੜੇ ਮਰਜ਼ੀ ਮੁਲਕ ਦਾ ਵੀਜ਼ਾ ਲਵਾ ਦੇ ਯਾਰ ਕਿਰਾਂ ਇੱਥੋਂ ਕੱਢ ਦੇ ਯਾਰ ਬਸ ਆਹ ਕਹਿੰਦੇ ਰਹੇ ਆ ਅਸੀਂ ਫਿਰ ਕਾਦੀ ਜਾਦੀ ਆ ਪਰਸੋਂ ਨੂੰ ਮਨਾਵਾਂਗੇ ਆ ਗਈ ਜਾਦੀ ਤੁਹਾਡੇ ਕਰਾਂਜੀ 15 ਗਾਸਤਾ ਪਰਸੋਂ ਕਿਹੜੀ ਜਾਦੀ ਆਯਾਦੀ ਅਸਲੀ ਉਹਦੇ ਮੰਨਾਂਗੇ ਜਿੱਦਾਂ ਕਚਹਿਰੀਆਂ 'ਚ ਬਿਨਾ ਕਿਸੇ ਸਪਾਰਸ਼ ਦੇ ਰਿਸ਼ਤੀਆਂ ਹੋਣ ਲੱਗ ਗੀਆਂ ਇੰਤਕਾਲ ਹੋਣ ਲੱਗ ਗਏ ਫਰਦਾਂ ਮਣਨ ਲੱਗ ਗੀਆਂ ਜਿੱਦਾਂ ਸਰਕਾਰੀ ਸਕੂਲਾਂ 'ਚ ਪੜ ਕੇ ਸਾਡੇ ਬੱਚੇ ਵੱਡੇ ਵੱਡੇ ਅਫਸਰ ਬਣਨ ਲੱਗ ਗਏ ਜਿੱਦੇ ਥਾਣਿਆਂ ਦੇ ਵਿੱਚ ਬਿਨਾ ਸਪਾਰਸ਼ਾਂ ਤੋਂ ਗਰੀਬ ਦੀ ਰਿਪੋਰਟ ਲਿਖੀ ਜਾਣ ਲੱਗੀ ਉਹਦੇ ਮੰਨਾਂਗੇ ਯਾਦੀ ਸਾਡੇ ਕੋਲੇ ਆ ਗਈ ਲੱਗੇ ਹੋਏ ਆਸੀਂ ਲੱਗੇ ਹੋਏ ਔਰ ਕਾਮਯਾਬ ਵੀ ਹੋ ਰਹੇ ਹਾਂ ਕਚਹਿਰੀਆਂ ਚੱਪਟੀ ਕਰ ਲਿਆ ਕੰਮ ਤਹਿਸੀਲਦਾਰਾਂ ਨੇ ਕੀਤਾ ਸੀ ਨਾ ਉਹ ਕਲਮ ਛੋੜ ਹੜਤਾਲ ਕਹਿੰਦੇ ਕਲਮ ਛੋੜ ਹੜਤਾਲ ਮੈਂ ਕਿਹਾ ਕੀ ਹੁੰਦੀ ਐ ਕਹਿੰਦੇ ਜੀ ਅਸੀਂ ਕੰਮ ਨਹੀਂ ਕਰਦੇ 2 ਦਿਨ ਕਲਮ ਛੱਡ ਦਿਆਂਗੇ ਮੈਂ ਫਿਰ ਕਹਤਾ ਮੈਂ ਕਿਹਾ ਠੀਕ ਐ ਛੱਡੋਗੇ ਤਾਂ ਆਪਣੀ ਮਰਜ਼ੀ ਨਾਲ ਕਲਮ ਬਾਜ ਦੁਬਾਰੇ ਤੁਹਾਨੂੰ ਦੇਣੀ ਹੈ ਕਲਮ ਜਾਂ ਨਹੀਂ ਦੇਣੀ ਇਹ ਮੇਰੀ ਮਰਜ਼ੀ ਹੋਊਗੀ। ਆਗੇ ਉਹਦੀ ਕਹਿੰਦੇ ਜੀ 2 ਘੰਟੇ ਦੇ ਦਿਓ ਬਸ ਆ ਜਾਂਦੇ ਆ ਕਲਮ ਚੱਕ ਲੈਣੇ ਆ। ਮੈਂ ਕਿਹਾ ਆਜੋ ਆਜੋ ਵੈਲਕਮ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਭੁੱਲਿਆ ਨਹੀਂ ਕਹਿੰਦੇ ਤੁਸੀਂ ਤਾਂ ਦੁਪਹਿਰ ਹੀ ਆ ਗਏ ਚਲ ਕੋਈ ਗੱਲ ਨਹੀਂ ਮੋੜਿਓ ਮੋੜਿਓ। ਕੋਈ ਮੁੱਦੇ ਤੇ ਗੱਲ ਕਰਨੀ ਹੈ ਮੈਂ ਉਹਦੇ ਵਾਸਤੇ ਤਿਆਰ ਆ ਮੈਂ ਕੋਈ ਤਾਨਾਸ਼ਾਹ ਨਹੀਂ ਹੈਗਾ। ਕੋਈ ਗੱਲ ਤਾਂ ਅਸਾਂ ਕਲਮ ਕਦੇ ਬਾਤ ਤੇ ਛੱਡਣੀ ਸਾਡਾ ਬੰਦਾ ਤੁਸੀਂ ਪੈਸੇ ਲੈਂਦਾ ਫੜ ਲਿਆ ਜੀ ਕੀ ਗੱਲ ਜੀ ਤੁਹਾਨੂੰ ਲਾਇਸੈਂਸ ਦਿੱਤਾ ਸੀ ਵੀ ਤੁਸੀਂ ਲੈ ਸਕਦੇ ਹੋ ਸੋ ਇਸ ਕਰਕੇ ਕੋਈ ਮੁੱਦੇ ਤੇ ਹੜਤਾਲ ਹੋਵੇ ਮੈਂ ਆਪ ਮਿਲਣ ਨੂੰ ਤਿਆਰ ਆ 8-8 ਘੰਟੇ ਮੈਂ ਮਿਲਦਾ ਵੀ ਰਿਆਂ ਕਦੇ ਕਿਸੇ ਯੂਨੀਅਨ ਨੂੰ ਕਦੇ ਕਿਸੇ ਯੂਨੀਅਨ ਨੂੰ ਪਰ ਜਦੋਂ ਧੱਕਾ ਕਰਨ ਲੱਗ ਜਾਂਦੇ ਨੇ ਜਦੋਂ ਬਲੈਕਮੇਲ ਕਰਨ ਲੱਗ ਜਾਂਦੇ ਨੇ ਫੇਰ ਨਹੀਂ برداشت ਜਦ ਲੋਕਾਂ ਨੂੰ ਤੰਗ ਕਰਨ ਲੱਗ ਜਾਂਦੇ ਨੇ ਫੇਰ ਨਹੀਂ ਫਿਰ ਉਹਨਾਂ ਨੂੰ ਮੈਂ ਇਹ ਵੀ ਕਹਿ ਮਤ ਦੋ ਦਿਨ ਹੜਤਾਲ ਕੀਤੀ ਸੀ ਨਾ ਕਹਿੰਦੇ ਹਾਂ ਦੋ ਦਿਨ ਕੰਮ ਤੁਸੀਂ ਖਰਾਬ ਕੀਤਾ ਨਾ ਬੁੱਧਵਾਰ ਤੇ ਵੀਰਵਾਰ ਕਹਿੰਦੇ ਹਾਂ ਜੀ ਮੈਂ ਕਿਹਾ ਫਿਰ ਸ਼ਨੀਵਾਰ ਤੇ ਐਤਵਾਰ ਕੰਮ ਕਰਿਓ ਸ਼ਨੀਵਾਰ ਤੇ ਐਤਵਾਰ ਨੂੰ ਉਹਨਾਂ ਨੂੰ ਕਚਹਿਰੀਆਂ ਖੋਲੀਆਂ ਵੀ ਸ਼ਨੀਵਾਰ ਤੇ ਐਤਵਾਰ ਕੰਮ ਕਰੋ ਉਦੋਂ ਜ਼ਿਆਦਾ ਰਸ਼ ਹੋ ਗਿਆ ਲੋਕਾਂ ਦਾ ਉਹ ਕਹਿੰਦੇ ਜੀ ਕੰਮ ਹੈ ਕੋਈ ਕਹਿੰਦਾ ਕੰਮ ਤਾਂ ਨਹੀਂ بس ਐਂ ਦੇਖਣ ਆਏ ਸੀ ਵੀ ਐਤਵਾਰ ਨੂੰ ਕਹੇ ਜੇ ਲੱਗਦੇ ਆ ਬੈਠੇ ਇੱਥੇ ਸਹੀ ਦੱਸ ਇਹ ਇੰਦੇ ਖੜਾ ਕੇ ਦੱਸ ਉਹ ਦੇਖਿਆ ਨਹੀਂ ਜਨਾ ਲੋਕਾਂ ਨੇ ਅਜੇ ਕੰਮ ਪਹਿਲਾਂ ਲੋਕ ਤਾਂ ਧਰ ਸੇ ਪਏ ਸੀ ਕਹਿੰਦੇ ਨਾ ਚੂਸੇ ਪਏ ਯਾਰ ਇਹਨਾਂ ਨੇ ਕੋਈ ਕਹਿੰਦੇ ਆਊਗਾ ਇਹਨਾਂ ਦਾ ਕੋਈ ਇਹਨੂੰ ਰੋਕੂ ਕੋਈ ਸਾਡਾ ਖੂਨ ਪੀਣ ਤੋਂ ਪੰਜਾਬ ਦੀ ਜਵਾਨੀ ਨੂੰ ਜਿਹੜਾ ਕੋਈ ਨਸ਼ੇ 'ਚ ਪਾਉਣ ਦੀ ਕੋਸ਼ਿਸ਼ ਕਰੂਗਾ ਪੰਜਾਬ ਦੇ ਸਿਸਟਮ ਨੂੰ ਜੇ ਕੋਈ ਵਿਗਾੜਨ ਦੀ ਕੋਸ਼ਿਸ਼ ਕਰੂਗਾ ਪੰਜਾਬ ਦੇ ਲਾਅ ਐਂਡ ਆਰਡਰ ਦੇ ਵਿੱਚ ਕੋਈ ਸਮਾਜਿਕ